ਕਿਰਪਾ ਕਰਨ। ਫੌਜਾਂ ਤਿਆਰ ਬਰ ਤਿਆਰ ਨੇ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਤੇ ਜਿੱਥੇ ਵੀ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਤਨ ਮਨ ਤੇ ਤਿਆਰ ਬਰ ਤਿਆਰ ਸ਼ਸਤਰ ਵਸਤਰ ਲੈ ਕੇ ਇੱਥੇ ਪਹੁੰਚਾਂਗੇ। ਕਿਸੇ ਨੂੰ ਚੂੰ ਨਹੀਂ ਕਰਨ ਦਿਆਂਗੇ। ਕੋਈ ਵੀ ਇਹੋ ਜਿਹਾ ਜਿਹੜਾ ਦੁਸ਼ਟ ਹੈ ਤੇ ਉਹ ਜਿਹੜਾ ਸਰਕਾਰ ਉਹਦੇ ਤੇ ਤੁਰੰਤ ਐਕਸ਼ਨ ਲਵੇ। ਸਭ ਕੁਝ ਪਤਾ ਲੱਗ ਜਾਂਦਾ ਸਰਕਾਰਾਂ ਨੂੰ, ਸੈਂਟਰ ਸਰਕਾਰ ਨੂੰ ਵੀ ਚਾਹੀਦਾ। ਸਾਡਾ ਜਿਹੜਾ ਸਭ ਤੋਂ ਮਹਾਨ ਅਸਥਾਨ ਹੈ ਵਿਸ਼ਵ ਭਰ ਦੇ, ਜਿੱਥੇ ਗੁਰਸਿੱਖ ਸੰਗਤਾਂ ਆਉਂਦੀਆਂ ਨੇ, ਉੱਥੇ ਸਾਰੇ ਧਰਮਾਂ ਦਾ ਜਿਹੜਾ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ ਸ੍ਰੀ ਹਰਿਮੰਦਰ ਸਾਹਿਬ, ਉਹਦੇ ਵੱਲ ਕਿਸੇ ਨੂੰ ਅੱਖ ਪੁੱਟ ਕੇ ਆਪਣੇ ਦੇਖਣ ਨਹੀਂ ਦਿਆਂਗੇ ਮਾੜੀ ਨਜ਼ਰ ਨਾਲ। ਤੇ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਪੂਰੇ ਚੜ੍ਹਦੀ ਕਲਾ ਦੇ ਨਾਲ ਸਾਰੇ ਆਓ, ਖੁੱਲ੍ਹ ਕੇ ਆਓ ਦਰਸ਼ਨ ਦਿਦਾਰੇ। ਬਹੁਤ ਸੰਗਤਾਂ, ਗੁਰੂ ਸਾਹਿਬ ਦੀ ਉਵੇਂ ਹੀ ਅਪਾਰ ਕਿਰਪਾ।
ਗਿਆਨੀ ਰਘਬੀਰ ਸਿੰਘ ਜੀ ਨਾਲ ਤੁਹਾਡੀ ਮੁਲਾਕਾਤ ਹੋਈ ਜੀ?
ਉਹ ਰੂਟੀਨ ਦੇ ਵਿੱਚ ਆਏ ਆ, ਦਰਸ਼ਨ ਦਿਦਾਰੇ ਕੀਤੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਪਹਿਲੀ ਜਥੇਬੰਦੀ ਜਿਹੜੀ ਕਿ ਇਸ ਮਾਮਲੇ ਵਿੱਚ ਪਹੁੰਚੀ ਹੈ, ਇਸ ਤੋਂ ਪਹਿਲਾਂ ਕੋਈ ਵੀ ਨਿਹੰਗ ਜਥੇਬੰਦੀ?
ਤੇ ਸਾਰਿਆਂ ਨੂੰ ਆਉਣਾ ਚਾਹੀਦਾ। ਸਾਡਾ ਆਪਣੇ ਇੱਥੋਂ ਤੋਂ ਬਗੈਰ ਹੋਰ ਕੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਖਾਲਸੇ ਨੇ ਉਦੋਂ ਨਹੀਂ ਪਰਵਾਹ ਕੀਤੀ। ਖਾਲਸਾ ਪੰਥ ਬੁੱਢਾ ਦਲ ਜਿਹੜਾ ਹਮੇਸ਼ਾ ਅਹਿਮਦ ਸ਼ਾਹ ਅਬਦਾਲੀ ਨੂੰ, ਬਾਅਦ ਚ ਗੋਰੇ ਆਏ, ਅੰਗਰੇਜ਼ ਆਏ, ਉਹਨਾਂ ਨੂੰ ਵੀ ਸਦਾ ਵਾਸਤੇ ਭਜਾਇਆ। ਇਹ ਤਾਂ ਕੀ ਨੇ, ਕਿਹੜੇ ਬਾਗ ਦੀ ਮੂਲੀ ਹੈ ਜਿਹੜਾ ਇਹੋ ਜਿਹੀ email ਕਰੂਗਾ ਕੋਈ ਗੁਰੂ ਘਰ ਨੂੰ? ਉਹਨੂੰ ਛੱਡਦੇ ਨਹੀਂ ਕੋਈ। ਖਾਲਸਾ ਪੰਥ ਨੇ ਕਦੇ ਕਿਸੇ ਨੂੰ ਬਖਸ਼ਿਆ ਨਹੀਂ। ਉਹਨੂੰ ਸਰਕਾਰ ਨੂੰ ਚਾਹੀਦਾ ਉਹਦਾ ਆਪਣੇ ਵੀ ਨਾਸ ਹੋਊਗਾ ਉਹਦਾ, ਜਿਹੜਾ ਗੁਰੂ ਸਾਹਿਬ ਦੇ ਨਾਲ ਇਹੋ ਜਿਹਾ ਆਪਣੇ ਪੰਗੇ ਲੈਂਦਾ।
ਵੱਖੋ ਵੱਖ ਸਿਆਸੀ ਪਾਰਟੀਆਂ ਪਹੁੰਚੀਆਂ ਨੇ, ਉਹ ਵੀ ਆਪਣੇ ਇੱਥੇ ਗੱਲਬਾਤ ਕਰਕੇ ਗਈਆਂ ਨੇ। ਉਹ
ਉਹਨਾਂ ਦੀ ਆਪਣੇ ਆਪਣੇ ਸਾਰੇ ਹੀ ਸਤਿਕਾਰ ਕਰਦੇ ਨੇ। ਗੁਰੂ ਘਰ ਦੇ ਵਿੱਚ ਆ ਕੇ ਸਾਰੇ ਸ਼ਰਧਾ ਨਾਲ ਆ ਰਹੇ ਨੇ। ਸਾਰਿਆਂ ਦਾ ਹੀ ਫਰਜ਼ ਬਣਦਾ, ਸਾਰੀਆਂ ਪਾਰਟੀਆਂ ਨੂੰ ਆਉਣਾ ਚਾਹੀਦਾ, ਸਾਰੇ ਧਾਰਮਿਕ ਜਿੰਨੇ ਵੀ ਮੁਖੀ ਹੈ ਸਾਰਿਆਂ ਨੂੰ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਇੱਥੇ ਪ੍ਰਬੰਧ ਚਲਾ ਰਹੇ ਨੇ, ਉਹ ਆਪਣੇ ਉਹਨਾਂ ਦਾ ਸਹਿਯੋਗ ਅਸੀਂ ਪੂਰਾ ਹਰ ਪੱਖੋਂ ਕਰਾਂਗੇ।
ਸੰਗਤਾਂ ਨੂੰ ਕੀ ਅਪੀਲ ਕਰੋਗੇ?
ਸੰਗਤਾਂ ਨੂੰ ਬੇਨਤੀ ਹੈ ਆ ਬੇਝਿਜਕ ਇੱਥੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਵੀ ਰਹੀਆਂ ਨੇ ਤੇ ਵੱਧ ਚੜ੍ਹ ਕੇ, ਅੱਗੇ ਨਾਲੋਂ ਵੀ ਆਪਾਂ ਵੱਧ ਚੜ੍ਹ ਕੇ ਪਹੁੰਚਣਾ। ਜਦੋਂ ਖਾਲਸਾ ਉਦੋਂ ਨਹੀਂ ਝਿਜਕਿਆ ਜਦੋਂ 80-80 ਰੁਪਏ ਸਿਰਾਂ ਦਾ ਮੁੱਲ ਪੈਂਦਾ ਸੀ, ਹੁਣ ਤਾਂ ਗੱਲ ਹੀ ਕੋਈ ਨਹੀਂ। ਇਹੋ ਜਿਹੇ ਗਿੱਦੜ ਭਬਕੀਆਂ ਤੋਂ ਨਹੀਂ ਖਾਲਸਾ ਡਰਦਾ। ਤੇ ਪਰ ਸਿਕਿਉਰਿਟੀ ਦਾ ਹਰ ਪੱਖੋਂ ਜਿਹੜਾ ਸਾਡੇ ਪ੍ਰਬੰਧਕ ਨੇ ਬਹੁਤ ਵਧੀਆ ਇੰਤਜ਼ਾਮ ਕਰ ਰਹੇ ਨੇ ਤੇ ਉਵੇਂ ਗੁਰੂ ਸਾਹਿਬ ਕਿਰਪਾ ਕਰਨ।
ਐਸਜੀਪੀਸੀ ਦੇ ਪ੍ਰਬੰਧ ਨੂੰ ਕਿਵੇਂ ਦੇਖਦੇ ਹੋ? ਉਹਨਾਂ ਦੇ ਵੱਲੋਂ ਲਗਾਤਾਰ ਟਾਸਕ ਫੋਰਸ ਜਿਹੜੀ ਕਿ ਵੱਖ-ਵੱਖ ਜਗ੍ਹਾ ਤੇ ਲਗਾਈ ਗਈ ਹੈ।
ਟਾਸਕ ਫੋਰਸ ਜੋ ਆਪਣਾ ਕੰਮ ਕਰ ਰਹੇ ਨੇ ਵਧੀਆ ਕਰ ਰਹੇ ਨੇ, ਪਰ ਜਿਹੜਾ ਸਿਕਿਉਰਿਟੀ ਦਾ ਜੋ ਸਰਕਾਰਾਂ ਦਾ ਕੰਮ ਹੈ ਉਹਨਾਂ ਨੂੰ ਵੀ ਜਿਹੜਾ ਉਹ ਪੂਰਾ ਵਧੀਆ ਕੰਮ ਕਰਨਾ ਚਾਹੀਦਾ। ਕੋਈ ਵੀ ਕਿਸੇ ਦੇ ਆਪਾਂ ਹੋਰ ਵੀ ਅਜੂਬਿਆਂ ਦੇ ਬਾਹਰਲੀਆਂ ਕੰਟਰੀਆਂ 'ਚ ਵੀ ਜਾਂਦੇ ਹਾਂ ਤੇ ਸਿਕਿਉਰਿਟੀ ਦਾ ਜਿਹੜਾ ਉਹ ਜ਼ਰੂਰੀ ਹੁੰਦਾ ਹੈ। ਸ਼ੁਰੂ ਤੋਂ ਲੈ ਕੇ ਮਹਾਰਾਜ ਨੇ ਇੰਨੀਆਂ ਇੰਨੀਆਂ ਫੌਜਾਂ ਰੱਖੀਆਂ ਤੇ ਗੁਰੂ ਸਾਹਿਬ ਤੋਂ ਬਾਅਦ ਵੀ ਖਾਲਸੇ ਨੇ ਜਿਹੜੀ ਸ੍ਰੀ ਹਰਿਮੰਦਰ ਸਾਹਿਬ ਦੀ ਰਾਖੀ ਵਾਸਤੇ ਬੁੱਢਾ ਦਲ ਨੇ 22-22 ਹਜ਼ਾਰ ਘੋੜਸਵਾਰ ਹਮੇਸ਼ਾ ਤਿਆਰ ਬਰ ਤਿਆਰ ਹੁੰਦਾ ਸੀ। 22,000 ਦੀ ਕਾਠੀ ਉਤਰਦੀ ਸੀ, ਅਗਲੇ 22,000 ਤਿਆਰ ਬਰ ਤਿਆਰ ਹੁੰਦੇ ਸੀ। ਤੇ ਖਾਲਸਾ ਜਿਹੜਾ ਸਮਰੱਥ ਹੈ, ਕਿਸੇ ਖਾਲਸਾ ਜਿਹੜਾ ਹਮੇਸ਼ਾ ਤਿਆਰ ਬਰ ਤਿਆਰ ਹੈ, ਕਿਸੇ ਦੀ ਪਰਵਾਹ ਨਹੀਂ ਕਰਦਾ।
ਬੇਅਦਬੀ ਨੂੰ ਲੈ ਕੇ ਜਿਹੜੀ ਕਿ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹਦੇ ਵਿੱਚ ਨਾ ਤਾਂ ਐਸਜੀਪੀਸੀ ਦਾ ਕੋਈ ਮੈਂਬਰ ਲਿਆ, ਨਾ ਕੋਈ ਨਿਹੰਗ ਜਥੇਬੰਦੀ ਲਈ ਗਈ ਹੈ।
ਇਹ ਲੰਮਾ ਨਹੀਂ ਕਰਨਾ ਚਾਹੀਦਾ। ਇਹ ਤਾਂ ਸਰਕਾਰਾਂ ਦਾ ਹੀ ਕੰਮ ਹੈ, ਕਾਨੂੰਨ ਨੂੰ ਉਹਨਾਂ ਨੇ ਦੇਖਣਾ ਹੈ। ਤੇ ਖਾਲਸਾ ਤੇ ਜਿਹੜਾ ਤੁਰਤ ਜਿਵੇਂ ਮਹਾਂਦਾਨ ਤੁਰਤ ਕਲਿਆਣ ਜਿਹੜਾ ਖਾਲਸਾ ਆਪਣਾ ਕਾਨੂੰਨ ਜਿਹੜਾ ਖਾਲਸਾ ਕਾਨੂੰਨਾਂ ਤੋਂ ਉੱਪਰ ਹੈ, ਇਹਦਾ ਕਾਨੂੰਨ ਇਹਦੇ ਆਪਣੇ ਸਰਕਾਰਾਂ ਦਾ ਕੰਮ ਹੈ, ਖਾਲਸਾ ਆਪਣਾ ਕੰਮ ਆਪੇ ਹੀ ਕਰੀ ਜਾਂਦਾ। ਪਰ ਧੰਨਵਾਦ ਹੈ ਜੇ ਕਾਨੂੰਨ ਬਣਾ ਰਹੇ ਨੇ, ਬਹੁਤ ਚੰਗੀ ਗੱਲ ਹੈ। ਇਹਨਾਂ ਨੂੰ ਬਹੁਤ ਲੇਟ ਕਰ ਰਹੇ ਨੇ, ਛੇਤੀ ਬਣਾਉਣਾ ਚਾਹੀਦਾ ਕਾਨੂੰਨ।
ਪਰ ਇਹ ਹੈ ਨਾ, ਇਹਦੇ ਵਿੱਚ ਨਾ ਤਾਂ ਕਿਸੇ ਐਸਜੀਪੀਸੀ ਮੈਂਬਰ ਲਿਆ, ਨਾ ਕਿਸੇ ਨਿਹੰਗ ਜਥੇਬੰਦੀ ਨੂੰ ਸ਼ਾਮਲ ਕੀਤਾ ਗਿਆ।
ਇਹਦੇ 'ਚ ਇਹ ਹੈ ਨਾ, ਨਿਹੰਗ ਸਿੰਘ ਜਥੇਬੰਦੀਆਂ ਕੋਈ ਆਪਣੇ ਚੁਣੇ ਹੋਏ ਥੋੜ੍ਹੀ, ਇਹ ਧਾਰਮਿਕ ਨੇ, ਜੋ ਧਾਰਮਿਕ ਗੱਲਬਾਤ ਹੁੰਦੀ ਉਹ ਤਾਂ ਪਹਿਲਾਂ ਆਪ ਹੀ ਸਜ਼ਾ ਤੁਰੰਤ ਦੇ ਦਿੰਦੇ ਨੇ, ਇਹ ਤਾਂ ਬਹੁਤ ਲੇਟ ਹੁੰਦਾ।
ਗੁਰਵਰੀਆ।